ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆ। ਜੋ ਪੰਜਾਬ ਸਰਕਾਰ ਨੇ ਕੱਲ੍ਹ ਬਾਰਡਰਾਂ ਤੇ ਆਗੂ ਨੂੰ ਗ੍ਰਿਫਤਾਰ ਕਰਨ ਦੀ ਕਾਰਵਾਈ ਕੀਤੀ ਹੈ, ਲਾਠੀਚਾਰਜ ਕੀਤਾ, ਸਮਾਨ ਵਗੈਰਾ ਤੋੜਿਆ ਹੈ, ਉਹਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਤੇ ਅੱਜ ਸਾਡੇ ਸਾਰੇ ਜ਼ਿਲ੍ਹਿਆਂ ਦੇ ਆਗੂਆਂ ਵਰਕਰਾਂ ਨੂੰ ਜ਼ੋਰਦਾਰ ਸੱਦਾ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੂਰੀ ਗਿਣਤੀ ਇਕੱਠੀ ਹੋ ਕੇ ਪੰਜਾਬ ਸਰਕਾਰ ਦੇ ਮੁਜ਼ਾਹਰੇ ਕਰਨ ਤੋਂ ਬਾਅਦ ਪੁਤਲੇ ਸਾੜੇ ਜਾਣ। ਇਹ ਸਾਡਾ ਸੱਦਾ ਸਾਡੇ ਸਾਰੇ ਆਗੂਆਂ ਨੂੰ। ਇਹਦੇ ਨਾਲ ਹੀ ਜਿਹੜਾ ਪੰਜਾਬ ਦਾ ਸੰਯੁਕਤ ਮੋਰਚਾ ਹੈ, ਉਹਨਾਂ ਸਾਥੀਆਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਉਹ ਕਿਤੇ ਸ਼ਾਮਲ ਹੋ ਸਕਦੇ ਹੈ, ਉਹ ਜ਼ਰੂਰ ਇਹਨਾਂ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਜਿਹੜਾ ਬੱਝਵਾਂ ਵਿਰੋਧ ਜਾਵੇ। ਇਹਦੇ ਨਾਲ ਹੀ ਸਾਡੀ ਮੰਗ ਹੈ ਕਿ ਜਿਹੜਾ ਉਹਨਾਂ ਤੇ ਕਾਰਵਾਈ ਕੀਤੀ ਆ, ਉਹਨਾਂ ਦਾ ਕੋਈ ਸਮਾਨ ਭੰਨਿਆ ਤੋੜਿਆ, ਲਾਠੀਚਾਰਜ ਕੀਤਾ, ਗ੍ਰਿਫਤਾਰ ਕੀਤੇ ਹੈ, ਉਹ ਸਾਰੇ ਬਿਨਾਂ ਸ਼ਰਤ ਰਿਹਾ ਕੀਤੇ ਜਾਣ, ਸਮਾਨ ਦੀ ਕੋਈ ਭੰਨ ਤੋੜ ਕੀਤੀ ਉਹਦਾ ਮੁਆਵਜ਼ਾ ਦਿੱਤਾ ਜਾਵੇ। ਤੇ ਸਰਕਾਰ ਨੇ ਜਿਹੜਾ ਇਹ ਸਾਰਾ ਕੁਝ ਕੀਤਾ ਹੈ, ਕਈਆਂ ਨੂੰ ਲੱਗਦਾ ਹੋਣਾ ਵੀ ਹਾਂ, ਬਹੁਤ ਚਿਰ ਦੇ ਬਾਰਡਰ ਰੁਕੇ ਹੋਏ ਸੀ। ਬਾਰਡਰ ਤਾਂ ਹਰਿਆਣੇ ਦੀ ਸਰਕਾਰ ਨੇ ਕੰਧਾਂ ਕੱਢ ਕੇ ਰੋਕੇ ਹੋਏ ਸੀ। ਕਿਸਾਨ ਤਾਂ ਦਿੱਲੀ ਜਾਣਾ ਚਾਹੁੰਦੇ ਸੀਗੇ, ਅਸੀਂ ਵੀ ਚੰਡੀਗੜ੍ਹ ਜਾਣਾ ਚਾਹੁੰਦੇ ਸੀਗੇ, ਉਹਦੇ ਵੀ ਇਹਨਾਂ ਨੇ ਚੱਕ ਕੇ ਭਰ ਭਰ ਪੀਟਰ ਲਾਇਆ ਤੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਕੀਤੀਆਂ। ਇਸ ਕਰਕੇ ਜਿਹੜੀ ਇਹ ਸਾਰੀ ਕਾਰਵਾਈ ਹੈ, ਇਹ ਮੋਦੀ ਵਾਲੇ ਰਾਹ ਪੈ ਗਏ, ਕਿਉਂਕਿ ਮੋਦੀ ਵੀ ਇਹੀ ਕੁਝ ਕਰਦਾ ਹੈ। ਸਾਰੇ ਕਾਰਪੋਰੇਟਾਂ ਦੇ ਪੱਖ 'ਚ ਵਾਲੇ ਫੈਸਲੇ ਲੈ ਕੇ ਡਾਂਗ ਦੇ ਜ਼ੋਰ ਉਹਨੂੰ ਲਾਗੂ ਕਰ ਰਿਹਾ ਹੈ। ਹੁਣ ਜਿਹੜਾ ਅਮਰੀਕਾ ਨਾਲ ਹੈ ਵੀ ਖੁੱਲ੍ਹਾ ਕੁਝ ਲੈ ਜਾਓ, ਕੁਝ ਦੇ ਦਿਓ, ਕੋਈ ਟੈਕਸ ਨਹੀਂ ਹੋਊਗਾ, ਉਹਨੇ ਪੂਰੀ ਤਰ੍ਹਾਂ ਖੇਤੀ ਬਰਬਾਦ ਕਰਨੀ ਹੈ। ਤੇ ਜਿਹੜੇ ਉਹ ਵੱਡੇ ਵੱਡੇ ਮਾਲ ਬਣੇ ਆ, ਆਨਲਾਈਨ ਸਮਾਨ ਆਉਣ ਲੱਗ ਗਿਆ, ਇਹਨੇ ਸਾਰਾ ਕੁਝ ਸ਼ਹਿਰਾਂ ਦਾ ਜਿਹੜਾ ਸਾਰਾ ਕਾਰੋਬਾਰ ਹੈ, ਉਹਨੂੰ ਟੋਟਲ ਨੂੰ ਤਬਾਹ ਕਰਨਾ ਹੈ। ਜੇ ਸਰਕਾਰੀ ਮੰਡੀਆਂ ਨਹੀਂ ਰਹਿੰਦੀਆਂ, ਇਹਦੇ ਚ ਮਜ਼ਦੂਰ ਵੀ ਗਏ, ਪੱਲੇਦਾਰ ਵੀ ਗਏ, ਆੜ੍ਹਤੀਏ ਵੀ ਗਏ, ਟਰੱਕ ਯੂਨੀਅਨ ਵਾਲੇ ਵੀ ਗਏ। ਬਹੁਤ ਵੱਡੀ ਮਾਰ ਸਾਡੇ ਸਾਰੇ ਤਬਕਿਆਂ ਤੇ ਹੈ। ਕਿਸੇ ਵਾਸਤੇ ਕੋਈ ਰੁਜ਼ਗਾਰ ਨਹੀਂ, ਕੋਈ ਹੋਰ ਕਿੱਤਾ ਨਹੀਂ ਹੈਗਾ। ਇਸ ਕਰਕੇ ਲੋੜ ਤਾਂ ਇਹ ਬਣਦੀ ਹੈ ਕਿ ਅਸੀਂ ਪੂਰੇ ਪੂਰੇ ਪੰਜਾਬ ਦੇ ਸਾਰੇ ਤਬਕਿਆਂ ਨਾਲ ਸੰਬੰਧਿਤ ਲੋਕ ਸਿਰ ਜੋੜੀਏ, ਇਕੱਠੇ ਹੋ ਕੇ ਇਸ ਗੱਲ ਦਾ ਵਿਰੋਧ ਕਰੀਏ ਕਿ ਜਿਹੜਾ ਤੁਸੀਂ ਸਾਰਾ ਕੁਝ ਕਾਰਪੋਰੇਟਾਂ ਦੇ ਹੱਕ 'ਚ ਭੁਗਤਾਉਣ ਲੱਗੇ ਹੋ, ਇਹ ਗੱਲ ਨੂੰ ਪਿੱਛੇ ਮੋੜੀਏ। ਭਗਵੰਤ ਮਾਨ ਵੀ ਮੋਦੀ ਦੇ ਮੁਕਾਬਲੇ ਉਸੇ ਗੱਲ ਤੇ ਆ ਗਿਆ, ਕਾਰਪੋਰੇਟਾਂ ਨੂੰ ਦਿਖਾਉਂਦਾ ਵੀ ਮੈਂ ਮੋਦੀ ਨਾਲੋਂ ਘੱਟ ਨਹੀਂ, ਆਓ ਜਿਹੜਾ ਕੁਝ ਪੰਜਾਬ 'ਚ ਤੁਸੀਂ ਲੁੱਟ ਕੇ ਲੈ ਕੇ ਜਾਣਾ ਹੈ, ਆਓ ਮੈਂ ਲੁਟਾਉਣਾ, ਮੈਂ ਕਿਸੇ ਨੂੰ ਕੁਛ ਕਰਨ ਨਹੀਂ ਦਿੰਦਾ, ਉਸ ਰਾਹ ਪਿਆ ਹੈ। ਇਸ ਕਰਕੇ ਜਿੱਥੇ ਸਾਡਾ ਜਥੇਬੰਦੀਆਂ ਦੀ ਏਕੇ ਦੀ ਗੱਲ ਚੱਲਦੀ ਸੀਗੀ, ਉਹ ਕਿਸੇ ਕਾਰਨਾਂ ਕਰਕੇ ਸਿਰੇ ਨਹੀਂ ਚੜ੍ਹੀ। ਹੁਣ ਭਰਾਵੋ, ਸਾਰਿਆਂ ਵਾਸਤੇ ਨੂੰ ਇਹ ਸਬਕ ਲੈਣਾ ਚਾਹੀਦਾ ਹੈ। ਆਓ ਇਕੱਠੇ ਹੋ ਕੇ ਏਕਾ ਕਰਕੇ ਇਹ ਕਾਰਪੋਰੇਟ ਦੇ ਹਮਲੇ ਨੂੰ ਜਿਹੜੇ ਹਾਕਮ ਲਾਗੂ ਕਰ ਰਹੇ, ਚਾਹੇ ਸੈਂਟਰ ਦੇ ਚਾਹੇ ਪੰਜਾਬ ਦੇ ਹਾਕਮ ਲੱਗ ਗਏ, ਆਓ ਇਹਨੂੰ ਪਿੱਛੇ ਮੋੜੀਏ। ਏਕੇ ਤੋਂ ਬਿਨਾਂ ਪਿੱਛੇ ਨਹੀਂ ਮੁੜਨਾ, ਸਾਰੇ ਤਬਕਿਆਂ ਦੀ ਸਾਂਝ ਬਣਾਉਣੀ ਪੈਣੀ ਹੈ। ਮੈਂ ਦੁਬਾਰੇ ਲਾਸਟ 'ਚ ਫਿਰ ਸਾਡੇ ਸਾਰੇ ਜ਼ਿਲ੍ਹਿਆਂ ਦੇ ਆਗੂਆਂ ਵਰਕਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਪੰਜਾਬ ਸਰਕਾਰ ਦੇ ਪੂਤਲੇ ਫੂਕੇ ਜਾਣ ਮੁਜ਼ਾਹਰਾ ਕਰਕੇ। ਇਹ ਸੱਦਾ ਹੈ ਅੱਜ ਦਾ। ਤੇ ਗਾਹਾਂ ਕੋਸ਼ਿਸ਼ ਹੈ ਕਿ ਦੂਜੇ ਸਾਰੇ ਪੰਜਾਬ ਦੇ ਸੰਯੁਕਤ ਮੋਰਚੇ ਨਾਲ ਵੀ ਕੋਈ ਮੀਟਿੰਗ ਹੋ ਕੇ ਅਗਲਾ ਫੈਸਲਾ ਵੀ ਕੋਈ ਤੁਰਤ ਆਜੂ ਜਾਂ ਭਾਰਤ ਪੱਧਰ ਦਾ ਵੀ ਜਿਹੜਾ ਸੰਯੁਕਤ ਮੋਰਚਾ ਹੈ, ਉਹਦਾ ਵੀ ਸ਼ਾਇਦ ਕੋਈ ਗਾਹਾਂ ਐਲਾਨ ਆਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।